ਜਗਤਾਰ ਗਰੇਵਾਲ ਸਕਰੌਦੀ ਦੀ ਰਚਨਾ ਦੁਨੀਆਦਾਰੀ। ਦੁਨੀਆ ਵਿੱਚ ਜੇ ਰਹਿਣਾ ਏ ਤਾਂ ਦੁਨੀਆ ਵਰਗਾ ਹੋਣਾ ਸਿੱਖ। ਦੁਨੀਆ ਵਿੱਚ ਜੇ ਰਹਿਣਾ ਏ ਤਾਂ ਦੁਨੀਆ ਵਰਗਾ ਹੋਣਾ ਸਿੱਖ। ਹੱਸਦਾ ਚਿਹਰਾ ਸਾਹਮਣੇ ਰੱਖ, ਅੰਦਰ ਦਰਦ ਲੁਕਾਉਣਾ ਸਿੱਖ। ਹੱਸਦਾ ਚਿਹਰਾ ਸਾਹਮਣੇ ਰੱਖ, ਅੰਦਰ ਦਰਦ ਲੁਕਾਉਣਾ ਸਿੱਖ। ਜੇ ਆਪਣੀ ਗੱਲ ਸੁਣਾਵੇਂਗਾ, ਕੋਈ ਨਹੀਂ ਇੱਥੇ ਸੁਣਨ ਵਾਲਾ। ਜੋ ਅਗਲੇ ਸੁਣਨੀ ਚਾਹੁੰਦੇ ਨੇ, ਬਸ ਉਹੀ ਗੱਲ ਸੁਣਾਉਣਾ ਸਿੱਖ। ਜੇ ਆਪਣੀ ਗੱਲ ਸੁਣਾਵੇਂਗਾ, ਕੋਈ ਨਹੀਂ ਇੱਥੇ ਸੁਣਨ ਵਾਲਾ। ਜੋ ਅਗਲੇ ਸੁਣਨਾ ਚਾਹੁੰਦੇ ਨੇ, ਬਸ ਉਹੀ ਗੱਲ ਸੁਣਾਉਣਾ ਸਿੱਖ। ਮਿੱਟੀ ਨੂੰ ਕਹਿ ਕੇ ਸੋਨਾ ਵੇਚ ਤੇ ਸੋਨੇ ਦੇ ਮੁੱਲ ਮਿੱਟੀ ਪਾ। ਮਿੱਟੀ ਨੂੰ ਕਹਿ ਕੇ ਸੋਨਾ ਵੇਚ ਤੇ ਸੋਨੇ ਦੇ ਮੁੱਲ ਮਿੱਟੀ ਪਾ। ਹੱਥਾਂ ਤੇ ਸਰੋਂ ਜਮਾ ਦਿਆ ਕਰ, ਅੰਬਰਾਂ ਨੂੰ ਟਾਕੀ ਲਾਉਣਾ ਸਿੱਖ। ਹੱਥਾਂ ਤੇ ਸਰੋਂ ਜਮਾ ਦਿਆ ਕਰ, ਅੰਬਰਾਂ ਨੂੰ ਟਾਕੀ ਲਾਉਣਾ ਸਿੱਖ। ਧਰਮੀ ਬਣ ਜਾ ਜਾਂ ਕਰਮੀ ਬਣ ਜਾ ਤੇ ਕੋਈ ਧੰਦਾ ਤੋਰ ਪਖੰਡਾਂ ਦਾ। ਤੇਰੇ ਹੱਕ 'ਚ ਨਾਅਰੇ ਲੱਗਣਗੇ, ਧਰਮਾਂ ਦੇ ਨਾਂ ਭੜਕਾਉਣਾ ਸਿੱਖ। ਤੇਰੇ ਹੱਕ 'ਚ ਨਾਅਰੇ ਲੱਗਣਗੇ, ਧਰਮਾਂ ਦੇ ਨਾਂ ਭੜਕਾਉਣਾ ਸਿੱਖ। ਹੱਕ ਨਾ ਮੰਗੀਂ, ਸੱਚ ਨਾ ਬੋਲੀਂ, ਕਦੇ ਉਲਟ ਹਵਾਵਾਂ ਤੇ ਨਾ ਚੱਲੀਂ। ਹੱਕ ਨਾ ਮੰਗੀਂ, ਸੱਚ ਨਾ ਬੋਲੀਂ, ਕਦੇ ਉਲਟ ਹਵਾਵਾਂ ਤੇ ਨਾ ਚੱਲੀਂ। ਜਾਗਦਿਆਂ ਰਹਿ ਸੁਪਨੇ ਨਾ ਵੇਖੀਂ, ਜੇ ਸੁਪਨੇ ਵੇਖਣੇ ਆ ਸੌਣਾ ਸਿੱਖ। ਹੱਕ ਨਾ ਮੰਗੀਂ, ਸੱਚ ਨਾ ਬੋਲੀਂ, ਕਦੇ ਉਲਟ ਹਵਾਵਾਂ ਤੇ ਨਾ ਚੱਲੀਂ। ਜਾਗਦਿਆਂ ਰਹਿ ਸੁਪਨੇ ਨਾ ਵੇਖੀਂ, ਜੇ ਸੁਪਨੇ ਵੇਖਣੇ ਆ ਸੌਣਾ ਸਿੱਖ। ਸ਼ਾਇਰਾਂ ਕਾਇਰਾਂ ਵਰਗਾ ਹੋ ਜਾ, ਕਲਮ ਨੂੰ ਕਾਬੂ ਦੇ ਵਿੱਚ ਰੱਖੀਂ। ਸ਼ਾਇਰਾਂ ਕਾਇਰਾਂ ਵਰਗਾ ਹੋ ਜਾ, ਕਲਮ ਨੂੰ ਕਾਬੂ ਦੇ ਵਿੱਚ ਰੱਖੀਂ। ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਬਹਿ ਕੇ ਜੱਸੀ ਜਸ਼ਨ ਮਨਾਉਣਾ ਸਿੱਖ। ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਬਹਿ ਕੇ ਜੱਸੀ ਜਸ਼ਨ ਮਨਾਉਣਾ ਸਿੱਖ।